ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚੌਲਾਂ ਦੀਆਂ ਪਿੰਨੀਆਂ। ਤੇ ਇੱਥੇ ਮੈਂ ਇੱਕ ਕਿਲੋ ਦੁੱਧ ਲਿਆ ਸੀ ਤੇ ਦੁੱਧ ਆਪਾਂ ਕੱਚਾ ਹੀ ਦੁੱਧ ਲਿਆ ਸੀ। ਤੇ ਇੱਥੇ ਆਪਾਂ ਅੱਧਾ ਕਿਲੋ ਆਟਾ ਲਿਆ ਆ। ਆਟੇ ਨੂੰ ਆਪਾਂ ਘਰ ਵਿੱਚ ਵੀ ਪੀਸ ਸਕਦੇ, ਆਪਾਂ ਬਾਜ਼ਾਰ ਚੋਂ ਵੀ ਸਾਨੂੰ ਆਟਾ ਮਿਲ ਜਾਂਦਾ ਤੇ ਘਰ ਵਿੱਚ ਵੀ ਆਪਾਂ ਆਟਾ ਪੀਸ ਕੇ ਤਿਆਰ ਕਰ ਸਕਦੇ ਹਾਂ। ਪਹਿਲੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਸਾਫ਼ ਕਰਕੇ ਭਿਓ ਕੇ, ਫਿਰ ਉਹਨਾਂ ਨੂੰ ਸੁਕਾ ਕੇ ਧੁੱਪ 'ਚ, ਫਿਰ ਆਪਾਂ ਉਹਨਾਂ ਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਸਕਦੇ ਹਾਂ। ਤੇ ਇੱਥੇ ਮੈਂ ਲਈ ਅੱਧਾ ਕਿਲੋ ਆਟੇ ਦੇ ਵਿੱਚ ਤਿੰਨ ਸੌ ਗ੍ਰਾਮ ਖੰਡ ਪਾਵਾਂਗੇ। ਖੰਡ ਅਸੀਂ ਪੀਸ ਕੇ ਲਈ ਸੀ, ਬੂਰਾ ਖੰਡ ਲਈ ਆਪਾਂ। ਤੇ ਇੱਥੇ ਦੋ ਚਮਚੇ ਮੈਂ ਸੌਂਫ ਲਈ ਸੀ। ਨਾਰੀਅਲ ਦਾ ਬਰਾਦਾ ਆਪਾਂ ਕੱਟ ਲਿਆ ਸੀ ਥੋੜਾ ਜਿਹਾ। ਇੱਕ ਚਮਚਾ ਜਵੈਣ ਪਾਵਾਂਗੇ, ਇੱਕ ਚਮਚਾ ਆਪਾਂ ਸੁੰਢ ਪਾਵਾਂਗੇ, ਇਹਦੇ ਵਿੱਚ ਥੋੜੀ ਜਿਹੀ ਸੌਗੀ ਪਾ ਦੇਵਾਂਗੇ। ਤੇ ਤੁਸੀਂ ਆਪਣੀ ਪਸੰਦ ਨਾਲ ਡਰਾਈ ਫਰੂਟ ਕੋਈ ਵੀ ਤੁਸੀਂ ਪਸੰਦ ਕਰਦੇ ਹੋ ਪਾ ਸਕਦੇ ਜੋ। ਗੈਸ ਨੂੰ ਔਨ ਕਰਕੇ ਗੈਸ ਦੇ ਉੱਪਰ ਪਤੀਲਾ ਰੱਖਤਾ। ਹੁਣ ਆਪਾਂ ਇਹਦੇ ਵਿੱਚ ਦੁੱਧ ਨੂੰ ਪਾ ਦੇਵਾਂਗੇ। ਦੁੱਧ ਪਾ ਕੇ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਕਾੜਾਂਗੇ। ਦੁੱਧ ਨੂੰ ਦੁੱਧ ਕਾਫੀ ਕੜ ਕੜ ਕੇ ਸੰਘਣਾ ਹੋ ਗਿਆ ਸੀ ਤੇ ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਘੱਟ ਦੁੱਧ ਹੋ ਗਿਆ, ਕੜ ਕੜ ਕੇ ਸੰਘਣਾ ਹੋ ਗਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਨੀਚੇ ਲਾ ਦੇਵਾਂਗੇ। ਗੈਸ ਤੇ ਕੜਾਈ ਰੱਖ ਲਈ। ਕੜਾਈ ਦੇ ਵਿੱਚ ਇੱਕ ਚਮਚਾ ਆਪਾਂ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਨੂੰ ਗਰਮ ਕਰ ਲੈਂਦੇ ਹਾਂ। ਕੜਾਈ ਦੇ ਵਿੱਚ ਆਪਾਂ ਚੌਲਾਂ ਦਾ ਆਟਾ ਪਾ ਦੇਵਾਂਗੇ। ਆਟੇ ਨੂੰ ਆਪਾਂ ਭੁੰਨ ਲਵਾਂਗੇ। ਆਟੇ ਨੂੰ ਸਿਰਫ ਆਪਾਂ ਪੰਜ ਛੇ ਮਿੰਟ ਹੀ ਭੁੰਨਾਂਗੇ। ਆਟੇ ਦਾ ਆਟੇ ਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ, ਸਿਰਫ ਇਹਨਾਂ ਦਾ ਕਲਰ ਹੀ ਦੋ ਕੁ ਮਿੰਟ ਵਾਸਤੇ ਆਪਾਂ ਚੇਂਜ ਕਰਨਾ, ਜਿਹੜਾ ਥੋੜਾ ਜਿਹਾ ਕਲਰ ਚੇਂਜ ਹੋ ਜੇ, ਇੰਨਾ ਕੁ ਆਪਾਂ ਭੁੰਨਾਂਗੇ। ਲਗਾਤਾਰ ਹੀ ਆਪਾਂ ਇਹਨੂੰ ਸਿੱਪੀ ਦੇ ਨਾਲ ਇਹਨੂੰ ਭੁੰਨ ਲਵਾਂਗੇ। ਆਟੇ ਦਾ ਕਲਰ ਚੇਂਜ ਹੋ ਗਿਆ ਸੀ ਤੇ ਆਟੇ ਨੂੰ ਮੈਂ ਪੰਜ ਛੇ ਮਿੰਟ ਵਾਸਤੇ ਆਪਾਂ ਆਟੇ ਨੂੰ ਭੁੰਨਿਆ ਸੀ ਤੇ ਆਟੇ ਦਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸੌਂਫ।
ਖੋਪੇ ਨੂੰ ਪਾ ਦੇਵਾਂਗੇ, ਜਵੈਣ, ਸੁੰਢ ਤੇ ਸੌਗੀ ਨੂੰ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਇਸੇ ਸੇਕ ਦੇ ਆਟੇ ਗਰਮ ਦੇ ਵਿੱਚ ਹੀ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਵੀ ਇਹ ਸਾਰੀਆਂ ਚੀਜ਼ਾਂ ਨਾਲ ਹੀ ਇਹ ਭੁੱਜ ਜਾਣ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਲਾ ਦਾਂਗੇ। ਇੰਨੇ ਸੇਕ ਆਟੇ, ਆਟਾ ਗਰਮ ਹੀ, ਆਟੇ ਦੇ ਨਾਲ ਹੀ ਇਹ ਭੁੱਜ ਜਾਣਗੀਆਂ। ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਖੰਡ ਪਾ ਕੇ ਇਹਨੂੰ ਮਿਕਸ ਕਰਾਂਗੇ। ਖੰਡ ਪਾ ਕੇ ਅਸੀਂ ਮਿਕਸ ਕਰ ਦਿੱਤਾ ਤੇ ਹੁਣ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਦੁੱਧ ਪਾ ਕੇ ਆਪਾਂ ਇਹਨੂੰ ਹੁਣ ਮਿਕਸ ਕਰ ਲਵਾਂਗੇ। ਜਿਹੜਾ ਬਾਕੀ ਦਾ ਦੁੱਧ ਉਹਨੂੰ ਵੀ ਪਾ ਦੇਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਸੀ ਤੇ ਇਹਨੂੰ ਆਪਾਂ ਠੰਡਾ ਕਰਨ ਕਰ ਲਵਾਂਗੇ, ਜਿਹੜੇ ਆਪਣੇ ਹੱਥ ਨਾਲ ਪਿੰਨੀਆਂ ਵੱਟੀਆਂ ਜਾਣ। ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰਾਂਗੇ, ਜਿੰਨਾ ਕੁ ਆਪਣੇ ਹੱਥ ਵਿੱਚ ਸੇਕ ਆ ਜੇ ਆਟੇ ਦਾ, ਤੇ ਫਿਰ ਆਪਾਂ ਇਹਨੂੰ ਪਿੰਨੀਆਂ ਬਣਾ ਲਵਾਂਗੇ। ਚੌਲਾਂ ਦਾ ਆਟਾ ਠੰਡਾ ਹੋ ਗਿਆ, ਹੁਣ ਆਪਾਂ ਇਹਦੀਆਂ ਪਿੰਨੀਆਂ ਨੂੰ ਬਣਾ ਲਾਂਗੇ। ਇਸ ਤਰ੍ਹਾਂ ਦੀਆਂ ਪਿੰਨੀਆਂ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਸਾਰੀਆਂ ਪਿੰਨੀਆਂ ਨੂੰ ਬਣਾ ਲਾਵਾਂਗੇ। ਆਹ ਦੇਖ ਸਕਦੇ ਤੁਸੀਂ, ਚੌਲਾਂ ਦੀਆਂ ਪਿੰਨੀਆਂ ਬਣ ਕੇ ਤਿਆਰ ਆ ਤੇ ਬਹੁਤ ਵਧੀਆ ਪਿੰਨੀਆਂ ਬਣੀਆਂ ਆ।
ਪਿੰਨੀਆਂ ਆਪਾਂ ਬਣ ਕੇ ਤਿਆਰ ਕਰ ਲਈਆਂ ਪਿੰਨੀਆਂ, ਤੇ ਪਿੰਨੀਆਂ ਨੂੰ ਆਪਾਂ ਤੋੜ ਕੇ ਦਿਖਾਉਂਦੇ ਤੁਹਾਨੂੰ। ਬਹੁਤ ਜ਼ਿਆਦੀਆਂ ਹੀ ਪਿੰਨੀਆਂ ਮੁਲਾਇਮ ਬਣੀਆਂ ਤੇ ਕੂਲੀਆਂ। ਸਾਰੇ ਆਪਣੇ ਵੱਡੇ ਬਜ਼ੁਰਗ ਵੀ ਇਹਨਾਂ ਨੂੰ ਖਾ ਸਕਦੇ ਆ। ਜੇ ਤੁਹਾਨੂੰ ਪਿੰਨੀਆਂ ਦੀ Recipe ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖ ਕੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।